ਗਈਆਂ। ਤੇ ਉਹ ਕਿਹੜੇ ਕਿਸਾਨ ਨੇ ਜਿਹੜੇ ਜਾ ਕੇ ਉੱਥੇ ਜਾ ਕੇ ਬੈਠ ਜਾਂਦੇ ਨੇ? ਪੂਰਾ ਹਿੰਦੁਸਤਾਨ ਹੈ, ਹਰਿਆਣਾ ਵੀ ਹੈ, ਉੱਤਰ ਪ੍ਰਦੇਸ਼ ਵੀ ਹੈ, ਰਾਜਸਥਾਨ ਵੀ ਹੈ, ਬੜੀਆਂ ਐਸੀਆਂ ਸਟੇਟਾਂ ਜਿੱਥੇ ਸਾਰਾ ਇਹ ਪੈਦਾ ਹੁੰਦਾ ਹੈ। ਕਿ ਇਹ ਕੁਝ ਲੋਕਾਂ ਨੂੰ ਤਕਲੀਫ ਕਿਉਂ? ਅੱਜ ਦੇਖੀਏ, ਪਹਿਲੇ 26 ਜਨਵਰੀ ਨੂੰ ਇੱਕ ਤਾਂਡਵ ਰਚਿਆ ਗਿਆ ਸੀ। ਉਹ ਸੋਚਦੇ ਸਨ, ਪ੍ਰਧਾਨ ਮੰਤਰੀ ਨੇ ਬੜੀ ਸਬਰ ਨਾਲ ਕੰਮ ਕੀਤਾ। ਉਹ ਚਾਹੁੰਦੇ ਸਨ ਕਿ ਇੱਥੇ ਹਿੰਦੂ, ਸਿੱਖ, ਹਿੰਦੂ, ਮੁਸਲਿਮ ਸਾਰਾ ਇੱਥੇ ਤਾਂਡਵ ਰਚਿਆ ਜਾਏ, ਜਿਹਨੂੰ ਨਹੀਂ ਕੀਤਾ। ਇਹਨਾਂ ਦੇ ਇਰਾਦੇ ਕਦੀ ਸਫਲ ਨਹੀਂ ਹੋਣ ਦਿਆਂਗੇ। ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਮੈਂ ਸਭ ਦਾ ਨਿੱਘਾ ਸਵਾਗਤ ਕਰਦਾ ਹਾਂ। ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਇੱਕ ਲਾਸਟ ਚਰਨ ਦਾ ਇਲੈਕਸ਼ਨ ਰਹਿ ਗਿਆ ਹੈ ਪੰਜਾਬ ਵਿੱਚ। ਇਸ ਤੋਂ ਪਹਿਲਾਂ ਜੇ ਛੇ ਚਰਨ ਦੇ ਇਲੈਕਸ਼ਨ ਹੋਏ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਖ-ਵੱਖ ਸਟੇਟਾਂ 'ਚ ਬੜੇ ਭਾਰੀ ਬਹੁਮਤ ਨਾਲ ਆ ਰਹੀ ਹੈ। ਭਾਰਤੀ ਜਨਤਾ ਪਾਰਟੀ ਨੇ ਇੱਕ ਨਾਅਰਾ ਦਿੱਤਾ ਸੀ, 400 ਪਾਰ, ਅਬ ਕੀ ਬਾਰ। ਸੁਭਾਵਿਕ ਗੱਲ ਹੈ, ਅਸੀਂ ਆਪਣੇ ਕੰਮ ਦੇ ਆਧਾਰ ਤੇ ਲੋਕਾਂ ਕੋਲੋਂ ਵੋਟ ਚਾਹੁੰਦੇ ਹਾਂ। ਪ੍ਰਧਾਨ ਮੰਤਰੀ ਜੀ ਅੱਜ ਤੋਂ 10 ਸਾਲ ਪਹਿਲੇ ਜਦੋਂ ਸੱਤਾ ਵਿੱਚ ਆਏ, ਆਮ ਆਦਮੀ ਦਾ ਜੀਵਨ ਸਤਰ ਕਿਸ ਤਰ੍ਹਾਂ ਸੁਧਰੇ, ਆਮ ਆਦਮੀ ਦੇ ਕਾਰਨ ਜਿਹੜਾ ਭ੍ਰਿਸ਼ਟਾਚਾਰ ਹੈ ਉਹ ਸਾਰਾ ਇੱਥੋਂ ਖਤਮ ਕਿਸ ਤਰ੍ਹਾਂ ਹੋਏ, ਸਭ ਤੋਂ ਉਹਨਾਂ ਨੇ ਪਹਿਲੇ ਲੋਕਾਂ ਦੇ ਜਨਧਨ ਖਾਤੇ ਖੁਲਵਾ ਕੇ ਉਹਦੇ ਮਾਧਿਅਮ ਨਾਲ ਲੋਕਾਂ ਨੂੰ ਇੱਕ ਮੈਸੇਜ ਦਿੱਤਾ। ਗੱਲਾਂ ਛੋਟੀਆਂ-ਛੋਟੀਆਂ ਹੁੰਦੀਆਂ ਨੇ, ਲੇਕਿਨ ਜਿਸ ਤਰ੍ਹਾਂ ਆਮ ਆਦਮੀ ਦੇ ਘਰਾਂ ਵਿੱਚ ਸ਼ੌਚਾਲਿਆ ਨਹੀਂ ਸੀ, ਉਹਨਾਂ ਨੂੰ ਬਣਾ ਕੇ ਲੋਕਾਂ ਦਾ ਜੀਵਨ ਸਤਰ ਸੁਧਾਰਿਆ। 8 ਕਰੋੜ ਲੋਕਾਂ ਨੂੰ ਪੂਰੇ ਦੇਸ਼ ਵਿੱਚ ਮਕਾਨ ਦੇ ਕੇ ਇੱਕ ਸਫਲ ਪ੍ਰਯੋਗ ਕੀਤਾ ਹੈ। ਇਸ ਤੋਂ ਇਲਾਵਾ ਵਿਸ਼ੇਸ਼ ਕਰਕੇ ਹੈਲਥ ਦੇ ਖੇਤਰ ਵਿੱਚ ਤੇ ਸਿੱਖਿਆ ਦੇ ਖੇਤਰ ਵਿੱਚ ਬਹੁਤ ਵਾਧਾ ਹੋਇਆ ਹੈ। ਪੂਰੇ 60-65 ਸਾਲ ਜਦੋਂ ਤੱਕ ਬਾਕੀ ਸਰਕਾਰਾਂ ਰਹੀਆਂ, ਤੋ ਜਿੱਥੇ ਤੱਕ ਏਮਸ ਦੀ ਗੱਲ ਹੈ, ਪੂਰੇ ਦੇਸ਼ ਵਿੱਚ ਇੱਕ ਏਮਸ ਸੀ, ਦੂਸਰੀ ਵਾਰ ਅਟਲ ਬਿਹਾਰੀ ਵਾਜਪੇਈ ਜੀ ਨੇ ਬਣਾਇਆ, ਉਸ ਤੋਂ ਬਾਅਦ ਕੁੱਲ ਮਿਲਾ ਕੇ ਤਿੰਨ ਏਮਸ ਸੀ। ਅੱਜ 19 ਦੀ ਤਾਦਾਦ ਵਿੱਚ ਏਮਸ ਬਣ ਚੁੱਕੇ ਹਨ ਔਰ ਮੇਰੇ ਵੀ ਜੰਮੂ ਕਸ਼ਮੀਰ ਪਹਿਲੀ ਸਟੇਟ ਹੈ ਜਿਹਦੇ ਵਿੱਚ ਦੋ ਏਮਸ ਦਿੱਤੇ ਗਏ ਹੈ, ਇੱਕ ਜੰਮੂ ਕਸ਼ਮੀਰ ਪਹਾੜੀ ਇਲਾਕਾ ਹੋਣ ਦੇ ਕਾਰਨ। ਕੋਈ ਐਸਾ ਖੇਤਰ ਨਹੀਂ ਹੈ ਜਿੱਥੇ ਆਮ ਆਦਮੀ ਦੇ ਜਿਹੜੀਆਂ ਇੱਕ ਯੋਜਨਾ ਹਨ, ਪਾਣੀ ਔਰ ਬਿਜਲੀ, ਹਰ ਘਰ ਵਿੱਚ ਨਲ ਔਰ ਹਰ ਜਗ੍ਹਾ ਬਿਜਲੀ, ਇਹ ਪਹਿਲੀ ਵਾਰ ਪੂਰੇ ਦੇਸ਼ ਵਿੱਚ ਹੋਇਆ ਹੈ।
70 ਸਾਲ ਕਾਂਗਰਸ ਗਰੀਬ ਦੇਸ਼, ਗਰੀਬ ਦੇਸ਼, ਗਰੀਬ ਦੇਸ਼ ਕਹਿ ਕੇ ਕੋਸਦੀ ਰਹੀ। ਜਦੋਂ ਅਸੀਂ ਬਚਪਨ ਵਿੱਚ ਸਾਂ, ਤਾਂ ਉਸ ਵੇਲੇ ਵੀ ਰੋਟੀ, ਕਪੜਾ ਔਰ ਮਕਾਨ ਫਿਲਮ ਆਈ ਸੀ। ਮੁੱਦੇ 70 ਸਨ ਵਿੱਚ ਉਹੀਓ ਸਨ ਤੇ ਜਦੋਂ ਤੱਕ 2004 ਤੱਕ ਕਾਂਗਰਸ ਰਹੀ, ਅੱਜ ਵੀ ਉਹਨਾਂ ਦੇ ਮੁੱਦੇ ਇਹੀਓ ਰਹੇ ਹਨ। ਸੜਕਾਂ ਦੇ ਖੇਤਰ ਵਿੱਚ ਜਿਸ ਤਰ੍ਹਾਂ ਅਸੀਂ ਪੂਰੇ ਹਿੰਦੁਸਤਾਨ ਵਿੱਚ ਐਕਸਪ੍ਰੈਸ ਹਾਈਵੇਜ਼, ਨੈਸ਼ਨਲ ਹਾਈਵੇਜ਼ ਦਾ ਜਾਲ ਵਿਛਾਇਆ ਹੈ, ਇਹ ਸਾਡੇ ਵਾਸਤੇ ਇੱਕ ਬੜੀ ਗਰਵ ਦੀ ਗੱਲ ਹੈ, ਜਿੱਥੇ ਅਸੀਂ ਕਸ਼ਮੀਰ ਆਪਣੇ ਇੱਥੋਂ 14 ਘੰਟੇ ਵਿੱਚ ਪੁੱਜਦੇ ਸਾਂ, ਅੱਜ ਗੁਰਦਾਸਪੁਰ ਤੋਂ ਲੈ ਕੇ 6 ਘੰਟੇ ਵਿੱਚ ਅਸੀਂ ਪੁੱਜ ਸਕਦੇ ਹਾਂ। ਆਉਣ ਵਾਲੇ ਜੂਨ ਵਿੱਚ ਇੱਥੇ ਰੇਲ ਦੀ ਵੀ ਸ਼ੁਰੂਆਤ ਕੀਤੀ ਜਾ ਰਹੀ ਹੈ। ਮੇਰਾ ਕਹਿਣ ਦਾ ਮਤਲਬ ਹੈ ਕਿ ਕਠਿਨ ਖੇਤਰ, 246 ਨਏ ਮੈਡੀਕਲ ਕਾਲਜ ਪੂਰੇ ਦੇਸ਼ ਵਿੱਚ ਬਣਾਉਣਾ ਔਰ ਉਹਨਾਂ ਵਿੱਚ ਪੁਰਾਣੇ ਕਾਲਜਾਂ ਵਿੱਚ ਸੀਟਾਂ ਵਧਾਉਣਾ। ਲੋਕੀ ਸਾਡੇ ਬਾਹਰ ਜਾਂਦੇ ਸਨ ਪੜ੍ਹਨ ਲਈ, ਲੇਕਿਨ ਦੇਸ਼ ਦਾ ਪੈਸਾ ਦੇਸ਼ ਵਿੱਚ ਰਹੇ ਔਰ ਲੋਕ ਬਾਅਦ ਵਿੱਚ ਡਾਕਟਰ ਬਣ ਕੇ ਵਿਦੇਸ਼ਾਂ ਵਿੱਚ ਜਾਂਦੇ ਹਨ। ਸਾਡੇ ਮਤਲਬ ਹੈ ਕਿ ਚਾਹੇ ਉਹ ਆਰਥਿਕ ਖੇਤਰ ਹੋਵੇ, ਚਾਹੇ ਵਿਦੇਸ਼ ਨੀਤੀ ਹੋਵੇ, ਯੂਕਰੇਨ 'ਚ ਜਦੋਂ ਯੁੱਧ ਰਸ਼ੀਆ ਦਾ ਸ਼ੁਰੂ ਹੋਇਆ ਤੇ ਕਿੰਨੇ ਲੋਕ ਉੱਥੇ ਫਸੇ ਸਨ ਔਰ ਬੜੇ ਇੱਜ਼ਤ ਨਾਲ ਪ੍ਰਧਾਨ ਮੰਤਰੀ ਨੇ ਪੁਤਿਨ ਸਾਹਿਬ ਨੂੰ ਵੀ ਫੋਨ ਕੀਤਾ, ਜ਼ੈਲੈਂਸਕੀ ਨੂੰ ਵੀ ਫੋਨ ਕੀਤਾ, 8 ਘੰਟੇ ਯੁੱਧ ਬੰਦ ਹੋਇਆ। ਜਦੋਂ ਅਸੀਂ ਬਹੁਮਤ ਦੀ ਸਰਕਾਰ ਵਿੱਚ ਆਏ, ਅਸੀਂ ਸਭ ਕੁਝ ਕਰਕੇ ਦੱਸਿਆ। ਇਸ ਦੇਸ਼ ਵਿੱਚ ਬਹੁਤ ਕੁਝ ਕਰਨਾ ਬਾਕੀ ਹੈ ਔਰ ਬਾਕੀ ਜਿਹੜੇ ਸਾਡੇ ਲੋਕ ਹਨ, ਉਹ ਚਾਹੁੰਦੇ ਹਨ ਕਿ ਜਿਹੜੀ INDI ਗਠਬੰਧਨ ਹੈ, ਜਿੱਥੇ ਜਿੱਥੇ ਸਟੇਟਾਂ 'ਚ ਰਾਜ ਹੈ, ਉਹਨਾਂ ਦੀ ਹਾਲਤ ਦੇਖ ਲਓ, ਬੰਗਾਲ 'ਚ ਹਾਲਤ ਦੇਖ ਲਓ, ਸਾਊਥ 'ਚ ਹਾਲਤ ਦੇਖ ਲਓ, ਈਵਨ ਪੰਜਾਬ 'ਚ ਸਾਡਾ ਸਭ ਦਾ ਚਾਅ ਮੁੱਕ ਗਿਆ ਹੈ। ਅਸੀਂ ਕਾਂਗਰਸ ਨੂੰ ਵੀ ਅਜਮਾ ਲਿਆ, ਅਸੀਂ ਅਕਾਲੀਆਂ ਨੂੰ ਵੀ ਅਜਮਾ ਲਿਆ, ਅਸੀਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਵੀ ਦੇਖ ਲਿਆ। 1-1.5 ਸਾਲ 'ਚ ਜਿਹੜਾ ਭ੍ਰਿਸ਼ਟਾਚਾਰ, ਇਹ ਤੁਹਾਡੇ ਸਾਹਮਣੇ ਕਿ ਵੀਰ ਬਾਲ ਦਿਵਸ, ਚਾਚਾ ਨਹਿਰੂ, ਸਾਨੂੰ ਯਾਦ ਹੈ, ਜੋਤੀ ਜੀ ਅਭੀ ਉਹਨੇ ਗੱਲ ਕਰ ਰਹੇ ਸਾਂ, ਅਸੀਂ 14 ਨਵੰਬਰ ਵਾਲੇ ਦਿਨ ਸਾਨੂੰ ਜੇਲ੍ਹ 'ਚ ਕੀਤਾ ਸੀ, ਉਸ ਦਿਨ ਬਾਲ ਦਿਵਸ ਸੀਗਾ। ਉਦੋਂ ਅਸੀਂ ਬੱਚੇ ਹੁੰਦੇ ਸੀ ਬਿਲਕੁਲ, 9ਵੀਂ ਕਲਾਸ ਦੇ, 10ਵੀਂ ਕਲਾਸ ਦੇ। ਲੇਕਿਨ ਸਾਡੇ ਗੁਰੂ ਗੋਬਿੰਦ ਸਿੰਘ ਜੀ, ਦਸਵੇਂ ਪਾਤਸ਼ਾਹ ਦੇ ਚਾਰੋਂ ਜਿਹੜੇ ਬਾਲ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣਾ ਬਲੀਦਾਨ ਦਿੱਤਾ, ਉਹਨਾਂ ਦਾ ਕਿਤੇ ਨਾਂ ਨਹੀਂ ਸੀ ਆਂਦਾ। ਔਰ ਅਸੀਂ ਵੀਰ ਬਾਲ ਦਿਵਸ ਦੀ 26 ਦਸੰਬਰ ਦੀ ਛੁੱਟੀ ਕਰਕੇ ਔਰ ਔਰੰਗਜ਼ੇਬ ਰੋਡ ਨੂੰ ਬਦਲ ਕੇ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਰੱਖ ਕੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਇਤਿਹਾਸ, ਸਾਡੀ ਸਭਿਅਤਾ, ਸਾਡੀ ਸੰਸਕ੍ਰਿਤੀ ਜ਼ਿੰਦਾ ਹੈ ਤੇ ਅਸੀਂ ਜ਼ਿੰਦਾ ਹਾਂ। ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹ ਕੌਮਾਂ ਕਦੀ ਜਿੰਦੀਆਂ ਨਹੀਂ ਰਹਿ ਸਕਦੀਆਂ। ਮੈਂ ਇਹ ਕਹਿਣਾ ਚਾਹੁੰਦਾ ਕਿ ਆਣੇ ਵਾਲੇ ਟਾਈਮ 'ਚ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਦਾ ਇੱਕ ਸਾਫ਼ ਗੱਲ ਹੈ, ਅਗਰ ਉਹ ਚਾਹੁੰਦੇ, ਅਪੀਜ਼ਮੈਂਟ ਚਾਹੁੰਦੇ, ਤੇ ਇਸ ਹਿੰਦੁਸਤਾਨ 'ਚ 30% ਮੁਸਲਿਮ ਨੇ, ਤੇ ਉਹ ਉੱਥੇ ਵੀ ਟੋਪੀ ਪਾ ਕੇ ਜਾ ਸਕਦੇ ਸੀ, ਲੇਕਿਨ ਪ੍ਰਧਾਨ ਮੰਤਰੀ ਜੀ ਦਾ ਪਗੜੀ ਪਾ ਕੇ ਹਰ ਸਮੇਂ ਗੁਰਪੁਰਬ ਵਾਲੇ ਦਿਨ, ਦੂਸਰੇ ਦਿਨ, ਦਿਨ ਦਿਹਾੜੇ ਤੇ ਗੁਰਦੁਆਰਿਆਂ 'ਚ ਮੱਥਾ ਟੇਕਣਾ ਇੱਕ ਸਾਫ਼ ਦਰਸਾਉਂਦਾ ਹੈ ਕਿ ਜਿਨ੍ਹਾਂ ਬਲੀਦਾਨੀਆਂ ਨੇ ਸਾਡੇ ਵਾਸਤੇ ਬਲੀਦਾਨ ਕੀਤੇ ਨੇ, ਜਿਹੜੀ ਕੌਮਾਂ ਹਮੇਸ਼ਾ ਅੱਗੇ ਰਹੀਆਂ ਹਨ, ਉਹਨਾਂ ਨੂੰ ਕਿਸ ਤਰ੍ਹਾਂ, ਔਰ ਪੰਜਾਬ ਦੀ ਚਿੰਤਾ ਹੋਣਾ ਸੁਭਾਵਿਕ ਹੈ। ਪੰਜਾਬ 'ਚ ਅੱਜ ਬਹੁਤ ਸਾਰੀ ਐਸੀਆਂ ਚੀਜ਼ਾਂ, ਤਾਕਤਾਂ ਹਨ ਜਿਹੜੀਆਂ ਪੰਜਾਬ ਨੂੰ ਖਰਾਬ ਕਰਨੀਆਂ ਚਾਹੁੰਦੀਆਂ ਹਨ, ਚਾਹੇ ਉਹ ਕੈਨੇਡਾ 'ਚ ਬੈਠੇ ਹੋਏ ਲੋਕ ਨੇ, ਉਹਨਾਂ ਦੀ ਸਪੋਰਟ ਇਹ ਸਰਕਾਰ ਕਰ ਰਹੀ ਹੈ। ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਮੈਂ ਤੁਹਾਡੇ ਮਾਧਿਅਮ ਨਾਲ ਜਨਤਾ ਨੂੰ ਅਪੀਲ ਕਰਨਾ ਚਾਹਾਂਗਾ ਕਿ ਆਪਣਾ ਵੋਟ ਭਾਰਤੀ ਜਨਤਾ ਪਾਰਟੀ ਕਮਲ ਦੇ ਨਿਸ਼ਾਨ ਤੇ, ਔਰ ਖਾਸ ਕਰਕੇ ਪਹਿਲੀ ਸਾਡੇ ਜਿਹੜੇ ਸਥਾਨੀ ਉਮੀਦਵਾਰ ਨੇ ਦਿਨੇਸ਼ ਸਿੰਘ ਬੱਬੂ ਜੀ, ਉਹਨਾਂ ਦੇ ਹੱਕ ਵਿੱਚ ਪਾਓ। ਦੇਸ਼ ਜਿੰਦਾ ਹੈ ਤੇ ਅਸੀਂ ਜਿੰਦਾ। ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ ਪੰਜਾਬ ਨੂੰ ਵੰਡਣ ਦੀ, ਲੇਕਿਨ ਜਦੋਂ ਤੱਕ ਭਾਰਤੀ ਜਨਤਾ ਪਾਰਟੀ ਦਾ ਰਾਜ ਹੋਏਗਾ, ਕੋਈ ਮਾਈ ਦਾ ਲਾਲ ਇਸ ਚੀਜ਼ ਨੂੰ ਖਤਮ ਨਹੀਂ ਕਰ ਸਕਦਾ। Law and order ਸਭ ਤੋਂ ਵੱਡੀ ਚੀਜ਼ ਹੈ। ਪੰਜਾਬ 'ਚ ਕਿਹੜਾ ਖੂਨੀ ਖੇਡ ਖੇਲਣ ਦੀ ਇੱਕ ਵਾਰ ਦੁਬਾਰਾ ਸ਼ੁਰੂਆਤ ਕੀਤੀ ਸੀ ਅੰਮ੍ਰਿਤਪਾਲ ਦੇ ਮਾਧਿਅਮ ਨਾਲ। ਅੱਜ ਉਹ ਇਹੋ ਜਿਹੀਆਂ ਤਾਕਤਾਂ ਔਰ ਪਿੱਛੇ ਪੰਨੂ ਜੈਸੇ ਲੋਕ, ਦੂਸਰੇ ਲੋਕ ਇਹ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਲੇਕਿਨ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਬੜੀ ਜ਼ਰੂਰਤ ਹੈ। ਸਾਡੇ ਰਿਪਰੈਜ਼ੈਂਟੇਟਿਵ ਇੱਥੋਂ ਜਿੱਤ ਕੇ ਜਾਣਗੇ ਤੇ ਸੁਭਾਵਿਕ ਗੱਲ ਹੈ ਕਿ ਉੱਥੇ ਵੀ ਆਪਣੀ ਗੱਲ ਰੱਖਣਗੇ। ਕਿਸਾਨ ਅੰਦੋਲਨ ਨੂੰ ਕਿਸ ਤਰ੍ਹਾਂ ਸੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਸਾਨ ਲਈ ਅਸੀਂ ਹਮੇਸ਼ਾ ਸੋਚਿਆ, ਅੱਜ ਵੀ ਦੇਸ਼ ਦੇ 60 ਕਰੋੜ ਕਿਸਾਨਾਂ ਨੂੰ ਇੱਕ ਬਟਨ ਦੇ ਮਾਧਿਅਮ ਨਾਲ ਉਹਨਾਂ ਨੂੰ ਜਿਹੜੀ ਰਾਸ਼ੀ ਹੈ, ਪ੍ਰਧਾਨ ਮੰਤਰੀ ਜੀ ਉਹਨਾਂ ਦੇ ਅਕਾਊਂਟਸ ਵਿੱਚ ਪਾਉਂਦੇ ਹਨ। ਕੁੱਲ ਮਿਲਾ ਕੇ ਬਹੁਤ ਕੁਝ ਕੀਤਾ ਹੈ ਤੇ ਬਹੁਤ ਕੁਝ ਕਰਨਾ ਬਾਕੀ ਹੈ। ਪ੍ਰਧਾਨ ਮੰਤਰੀ ਜੀ ਦੇ ਨੇਤਰਤਵ ਵਿੱਚ ਆਰਥਿਕ ਨੀਤੀ, ਵਿਦੇਸ਼ ਨੀਤੀ, ਕੂਟਨੀਤੀ, ਸਭ ਚੀਜ਼ਾਂ 'ਚ ਅਸੀਂ ਅੱਗੇ ਵਧੇ ਹਾਂ। ਇੱਕ ਵਾਰੀ ਦੁਬਾਰਾ ਅਪੀਲ ਕਰਦਾ ਹੋਇਆ, ਸਥਾਨੀ ਮੁੱਦੇ ਨੂੰ ਸਾਡੇ ਪ੍ਰਧਾਨ ਜੀ ਕੁਝ ਕਹਿਣਗੇ, ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਵਾਰੀ ਬਾਕੀ ਪਾਰਟੀਆਂ ਜਿਹੜੀਆਂ ਅਜਮਾ ਲਈਆਂ, ਉਹਨਾਂ ਨੇ ਸਾਡੇ ਇਹਦੀ ਪੰਜਾਬ ਦੀ ਕੀ ਹਾਲਤ ਕੀਤੀ। ਸੋ ਇਸ ਵੇਲੇ ਜ਼ਰੂਰਤ ਹੈ ਭਾਰਤੀ ਜਨਤਾ ਪਾਰਟੀ ਜਿਹੜੀ ਜਿੱਥੇ ਵੀ ਗਈ, ਜਿਹੜੀ ਵੀ ਸਟੇਟ 'ਚ ਗਈ, ਯੂਪੀ ਦਾ ਤੁਸੀਂ ਦੇਖਿਆ ਕਿਸ ਤਰ੍ਹਾਂ ਯੋਗੀ ਜੀ ਨੇ ਗੁੰਡਾ ਰਾਜ ਖਤਮ ਕੀਤਾ। ਔਰ ਕੁਝ ਐਸੀਆਂ ਸਟੇਟਸ ਨੇ, ਚਾਹੇ ਉਹ ਪੰਜਾਬ ਹੈ, ਚਾਹੇ ਉਹ ਬੰਗਾਲ ਹੈ, ਕੁਝ ਐਸੇ ਸਾਊਥ ਵਿੱਚ ਵੀ ਸਟੇਟਸ ਨੇ ਜਿਨ੍ਹਾਂ ਨੂੰ ਸੁਧਾਰਨ ਦੀ ਜ਼ਰੂਰਤ ਹੈ। ਭਾਰਤੀ ਜਨਤਾ ਪਾਰਟੀ, ਮੈਂ ਹੱਥ ਜੋੜ ਕੇ ਇਹ ਡਿਮਾਂਡ ਕਰਨਾ ਹੈ ਕਿ ਦਿਨੇਸ਼ ਸਿੰਘ ਬੱਬੂ ਜੀ ਦੇ 4 ਨੰਬਰ ਬਟਨ ਹੈ, ਉਸ ਤੇ ਦਬਾ ਕਰਕੇ ਤੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਇੱਕ ਮੌਕਾ ਦੇਣ ਔਰ ਤਾਂ ਕਿ ਅਸੀਂ ਆਪਣੀ ਗੱਲ ਲੋਕ ਸਭਾ ਵਿੱਚ ਰੱਖ ਸਕੀਏ।
ਨੇਤਾ ਜੀ, ਜਿਹੜੇ ਵਿਰੋਧੀ ਧਿਰ ਦੇ ਆਗੂ ਆ, ਉਹਨਾਂ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਜੋ ਭਾਜਪਾ ਫਿਰਕੂ ਧਰੁਵੀਕਰਨ ਦੇ ਉੱਤੇ ਉਤਰੀ ਹੋਈ ਆ, ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਇਸ ਤੋਂ ਇਲਾਵਾ ਜੇਕਰ ਤੀਸਰੀ ਵਾਰ ਭਾਜਪਾ ਦੀ ਸਰਕਾਰ ਰਿਪੀਟ ਹੁੰਦੀ ਆ, ਸੱਤਾ ਤੇ ਕਾਬਜ਼ ਹੁੰਦੀ ਆ, ਤੇ ਲੋਕਤੰਤਰ ਲਈ ਵੱਡੇ ਖਤਰੇ ਹੋਣਗੇ। ਕੀ ਕਹਿਣਾ?
ਦੇਖੀਏ, ਉਹਨਾਂ ਤਾਕਤਾਂ ਨੂੰ ਖਤਰਾ ਹੋਣਾ ਚਾਹੀਦਾ ਹੈ ਜਿਹੜੇ ਦੇਸ਼ ਵਿਰੋਧੀ ਹਨ। ਮੈਂ ਤੁਹਾਡੀ ਨੌਲੇਜ ਵਾਸਤੇ ਕਹਿ ਰਿਹਾ, ਕਈ ਲੋਕ ਈਡੀ ਤੇ ਕੁਐਸਚਨ ਉਠਾਉਂਦੇ ਹਨ। ਮੈਂ ਇਹ ਪੁੱਛਣਾ ਚਾਹੁੰਦਾ, ਜਦੋਂ ਈਡੀ ਕਿਸੇ ਦੇ ਘਰ ਛਾਪਾ ਮਾਰਦੀ ਹੈ, ਕਿਸੇ ਦੇ ਘਰ 300 ਕਰੋੜ, ਕਿਸੇ ਦੇ ਘਰ 200 ਕਰੋੜ ਕਿਉਂ ਮਿਲਦਾ ਹੈ? ਇਸ ਤੋਂ ਪਹਿਲੇ ਕਾਂਗਰਸ ਦੇ ਰਾਜ ਵਿੱਚ ਈਡੀ ਸੀ, ਲੇਕਿਨ 35 ਲੱਖ ਰੁਪਇਆ ਪਤਾ ਨਹੀਂ ਕੁੱਲ ਮਿਲਾ ਕੇ ਕਿੰਨੇ ਸਾਲਾਂ ਚ ਅਸੀਂ ਇੰਨਾ ਉੱਤੇ ਖਰਚ ਕਰਦੇ ਹਾਂ। ਇਹ ਜਨਤਾ ਦਾ ਪੈਸਾ ਹੈ। ਫਿਰਕਾ ਪ੍ਰਸਤੀ ਦੀ ਜਿੱਥੇ ਤੱਕ ਗੱਲ ਹੈ, ਇਹ ਕਿਆ ਠੀਕ ਹੈ ਕਿ ਸਾਡੇ ਲੋਕਾਂ ਦਾ ਇੱਕ ਹਿੱਸਾ ਕੱਟ ਕੇ, ਸੈਮ ਪਿਤਰੋਦਾ ਨੇ, ਉਸ ਤੋਂ ਬਾਅਦ ਰਾਹੁਲ ਗਾਂਧੀ ਨੇ ਰਿਪੀਟ ਕੀਤਾ कि अगर कोई व्यक्ति कमाता है, उसमें से 50% से ज्यादा मुस्लिम समाज को दिया जाएगा। फिरका परस्ती नहीं है, ਇਹ ਗਲਤ ਤਰੀਕਾ ਹੈ। ਇਸ ਦੇਸ਼ ਵਿੱਚ ਮੰਨ ਲਓ ਕਿਸੇ ਬੱਚੇ ਦੇ 100 ਨੰਬਰ ਆਉਂਦੇ ਹਨ ਤੇ ਦੂਸਰਾ 35% ਨੰਬਰ ਲੈ ਕੇ ਆਉਂਦਾ ਹੈ, ਉਹਦੇ ਨੰਬਰ ਉਹਨੂੰ ਅੱਧੇ ਕੱਟ ਕੇ ਦੇ ਦਿਓ, ਉਹਨੇ ਕਹਿਣਾ ਪੜ੍ਹਨ ਦੀ ਲੋੜ ਕੀ ਹੈ? ਅੱਜ ਜ਼ਰੂਰਤ ਹੈ ਉਹ ਜਿਹੜੀਆਂ ਲੋਕ ਪੈਸਾ ਕਮਾ ਰਹੇ ਹਨ, ਟੈਕਸ ਦੇ ਰਹੇ ਹਨ, ਉਹਨਾਂ ਨੂੰ ਜਿੰਨਾ ਮਰਜ਼ੀ ਪੈਸਾ ਇਸ ਦੇਸ਼ ਤੋਂ ਨਹੀਂ ਹੈ। ਇਹ ਕਮਿਊਨਿਸਟਾਂ ਵਾਲਾ ਰੂਲ ਲਿਆਉਣਾ ਚਾਹੁੰਦੇ ਨੇ, ਇਹ ਰਾਜਸ਼ਾਹੀ ਲਿਆਉਣਾ ਚਾਹੁੰਦੇ ਨੇ, ਉਹ ਅਸੀਂ ਭਾਰਤੀ ਜਨਤਾ ਪਾਰਟੀ ਕਦੇ ਨਹੀਂ ਹੋਣ ਦੇਗੀ।
ਇਸ ਤੋਂ ਇਲਾਵਾ ਕਿਸਾਨਾਂ ਦਾ ਜਿਹੜਾ ਮੁੱਦਾ ਹੈ, ਵੱਡਾ ਮੁੱਦਾ ਬਣਿਆ ਹੋਇਆ ਪੰਜਾਬ ਦੇ ਵਿੱਚ, ਤੇ ਕੀ ਤੁਹਾਨੂੰ ਲੱਗਦਾ ਨਹੀਂ ਸੀ ਕਿ ਚੋਣਾਂ ਤੋਂ ਪਹਿਲਾਂ, ਚੋਣ ਜਾਬਤੇ ਤੋਂ ਪਹਿਲਾਂ ਕਿਸਾਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ?
ਦੇਖੀਏ, ਕਿਸਾਨਾਂ ਦਾ ਮੁੱਦਾ ਕੋਈ ਮੁੱਦਾ ਨਹੀਂ ਹੈ। ਇਸ ਕੇਵਲ ਸਾਡੇ ਪੰਜਾਬ ਦੇ ਚੰਦ ਲੋਕਾਂ ਨੂੰ ਹੀ ਤਕਲੀਫ ਹੈ। ਅੱਜ ਮੰਡੀਆਂ ਦੇਖੋ ਜਾ ਕੇ, ਪੂਰਾ ਕਣਕ ਦੀਆਂ ਬੋਰੀਆਂ ਪੂਰੀਆਂ ਲੱਦੀਆਂ ਗਈਆਂ ਨੇ। ਉਹ ਕਿਹੜੇ ਕਿਸਾਨ ਨੇ ਜਿਹੜੇ ਜਾ ਕੇ ਉੱਥੇ ਜਾ ਕੇ ਬੈਠ ਜਾਂਦੇ ਨੇ? ਪੂਰਾ ਹਿੰਦੁਸਤਾਨ ਹੈ, ਹਰਿਆਣਾ ਵੀ ਹੈ, ਉੱਤਰ ਪ੍ਰਦੇਸ਼ ਵੀ ਹੈ, ਰਾਜਸਥਾਨ ਵੀ ਹੈ, ਬੜੀਆਂ ਐਸੀਆਂ ਸਟੇਟਾਂ ਜਿੱਥੇ ਸਾਰਾ ਇਹ ਪੈਦਾ ਹੁੰਦਾ ਹੈ ਕਿ ਇਹ ਕੁਝ ਲੋਕਾਂ ਨੂੰ ਤਕਲੀਫ ਕਿਉਂ ਆ? ਜਿਹੜੇ ਉੱਥੇ ਜਾ ਕੇ ਬਾਰਡਰਾਂ ਤੇ ਬਹਿੰਦੇ ਨੇ, ਨਾਲ ਉਹਦੇ ਨਾਲ ਜੇਸੀਬੀਆਂ ਬਣਾ ਕੇ, ਦੂਸਰੇ ਤਰੀਕੇ ਨਾਲ ਆਪਣਾ ਪੂਰਾ ਲਸ਼ਕਰ ਲੈ ਕੇ ਕੋਈ ਯੁੱਧ ਲੜਨ ਚੱਲੇ ਨੇ, ਜਿਹੜਾ ਆਪਣੀ ਮੰਗ ਕਹਿੰਦਾ ਹੈ।
ਔਰ ਕਿਸਾਨਾਂ ਦਾ ਕਹਿਣਾ ਕਿ ਉਹ ਆਪਣੀ ਰਾਜਧਾਨੀ ਜਿਹੜੀ ਦਿੱਲੀ, ਆਪਣੇ ਦੇਸ਼ ਦੀ ਰਾਜਧਾਨੀ, ਉੱਧਰ ਨੂੰ ਕੂਚ ਕਰ ਰਹੇ ਸਨ ਆਪਣੀਆਂ ਮੰਗਾਂ ਵਾਸਤੇ ਤੇ ਉਹ ਦੁਸ਼ਮਣਾਂ ਵਾਂਗੂ ਵਤੀਰਾ, ਅਤਿਆਚਾਰ ਕੀਤਾ ਗਿਆ।
ਦੇਖੀਏ, ਪਹਿਲੇ 26 ਜਨਵਰੀ ਨੂੰ ਇੱਕ ਤਾਂਡਵ ਰਚਿਆ ਗਿਆ ਸੀ। ਉਹ ਸੋਚਦੇ ਸਨ, ਪ੍ਰਧਾਨ ਮੰਤਰੀ ਨੇ ਬੜੀ ਸਬਰ ਨਾਲ ਕੰਮ ਕੀਤਾ, ਉਹ ਚਾਹੁੰਦੇ ਸਨ ਕਿ ਇੱਥੇ ਸਿੱਖ, ਹਿੰਦੂ, ਮੁਸਲਿਮ ਸਾਰਾ ਇੱਥੇ ਤਾਂਡਵ ਰਚਿਆ ਜਾਏ, ਜਿਹਨੂੰ ਨਹੀਂ ਕੀਤਾ। ਇਹਨਾਂ ਦੇ ਇਰਾਦੇ ਕਦੀ ਸਫਲ ਨਹੀਂ ਹੋਣ ਦਿਆਂਗੇ। ਜਿਹੜੇ ਆਪਣੇ ਆਪ ਨੂੰ ਝੂਠਾ ਕਿਸਾਨ ਕਹਿੰਦੇ ਹਨ, ਉਹ ਕਿਸਾਨ ਨਹੀਂ, ਉਹ ਕਿਸਾਨਾਂ ਦੇ ਦੁਸ਼ਮਣ ਹਨ।
ਅਖੀਰਲਾ ਸਵਾਲ ਇਹ ਹੈ ਸਰ ਕਿ ਜਿਹੜਾ ਕਿਸਾਨਾਂ ਦਾ ਵਿਰੋਧ ਚੱਲ ਰਿਹਾ, ਲੋਕ ਸਭਾ ਹਲਕਾ ਪੂਰੇ ਪੰਜਾਬ ਵਿੱਚ ਵੱਖੋ ਵੱਖ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ, ਕੀ ਸਿਆਸੀ ਸਮੀਕਰਨਾਂ ਦੇ ਉੱਤੇ ਉਹਦਾ ਕੀ ਪ੍ਰਭਾਵ ਹੋਏਗਾ?
ਦੇਖੀਏ, ਜਿੱਥੇ ਤੱਕ ਪਹਿਲੇ ਵੀ ਚੋਣਾਂ ਹੋਈਆਂ, ਪੂਰੇ ਸਟੇਟਸ ਦੀਆਂ ਚੋਣ, ਜੇ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੋਈਆਂ, ਪਹਿਲੇ ਵੀ ਕਿਸਾਨ ਕਦੋਂ ਬੈਠੇ? ਜਦੋਂ ਭਾਰਤੀ ਜਨਤਾ ਪਾਰਟੀ, ਜਦੋਂ ਇਲੈਕਸ਼ਨ ਹੋ, ਕਿੱਥੇ ਗਏ ਸਾਰੇ ਉਹ? ਉਹ ਕਿੱਥੇ ਆ ਟਕੈਤ?
ਅੱਜ ਉਹ ਦਿਖਾਈ ਕਿਉਂ ਨਹੀਂ ਦਿੰਦੇ? ਅੱਜ ਵੀ ਸਾਫ਼ ਕਹਿੰਦਾ ਹੈ, ਉਹ ਪੰਨੂ ਉੱਥੋਂ ਵੀਡੀਓ ਆਪਣੀ ਬਣਾਉਂਦਾ ਹੈ, ਇਹ ਜਿਹੜੀ ਮਾਨ ਸਰਕਾਰ ਕੇਜਰੀਵਾਲ ਨਾਲ ਸਾਡਾ ਸੌਦਾ ਹੋਇਆ ਦਾ ਹੈ, ਇਹ ਇਸ 4 ਜੂਨ ਤੋਂ ਬਾਅਦ ਜੋ ਭਾਰਤੀ ਜਨਤਾ ਪਾਰਟੀ ਪੂਰੀ ਬਹੁਮਤ ਸਰਕਾਰ ਆਣੀ, ਇਹ ਜਿਹੜੇ ਝੂਠੇ ਕਿਸਾਨ ਹੈ ਕਿਤੇ ਨਹੀਂ ਜੇ ਲੱਭਣੇ।
ਮੈਂ ਸਮੀਕਰਨਾਂ ਦੀ ਗੱਲ ਕੀਤੀ।
ਸਮੀਕਰਨ, ਮੈਂ ਇਹ ਕਹਿਣ ਲੱਗਾ ਕਿ ਭਾਰਤੀ ਜਨਤਾ ਪਾਰਟੀ ਨੇ ਪਹਿਲੀ ਵਾਰ ਕੋਈ ਸਰਕਾਰ ਦੇਸ਼ 'ਚ ਆਈ ਹੈ ਜਿਹਦੀ ਐਂਟੀ ਇਨਕੰਬੈਂਸੀ ਨਹੀਂ ਹੈ। ਹਮੇਸ਼ਾ ਸਰਕਾਰਾਂ ਦੀ ਐਂਟੀ ਇਨਕੰਬੈਂਸੀ ਹੁੰਦੀ ਹੈ। ਪਹਿਲੀ ਵਾਰ ਅਸੀਂ ਉਹ ਪਾਰਟੀ ਹਾਂ ਜਿਹੜੀ 2 ਤੋਂ 1984 ਸਾਡੀਆਂ ਦੋ ਸੀਟਾਂ ਸਨ, ਅਸੀਂ ਹਮੇਸ਼ਾ ਵੱਧਦੇ ਗਏ। ਅਸੀਂ ਉਸ ਤੋਂ ਬਾਅਦ 287 ਤੇ 307, ਇਸ ਵਾਰੀ 400 ਪਾਰ। ਪ੍ਰਧਾਨ ਮੰਤਰੀ ਜੀ ਨੇ ਜਿਹੜੀ ਕੈਲਕੂਲੇਸ਼ਨ ਕੀਤੀ ਦੀ ਹੈ, ਉਹ 4 ਜੂਨ ਨੂੰ ਉਹ ਹੋਏਗਾ ਕਿ ਅਸੀਂ ਇਹ ਜਿਹੜੇ ਜਾਤੀਵਾਦ, ਇਹ ਆਪਣੇ ਪਰਿਵਾਰਵਾਦੀ ਸੰਗਠਨ ਨੇ, ਜਿਹੜੇ ਆਪਣੇ ਪੁੱਤਰਾਂ ਨੂੰ ਅੱਗੇ ਵਧਾਉਣ ਵਾਸਤੇ ਲੱਗੇ ਨੇ, ਜਿਨ੍ਹਾਂ ਕੋਲ ਕੋਈ ਮੁੱਦਾ ਨਹੀਂ ਹੈ, ਉਹ ਆਪਣੇ ਆਪ ਖਤਮ ਹੋ ਜਾਣਗੇ। ਇਹ ਲਾਸਟ ਇਲੈਕਸ਼ਨ ਹੈ ਜਿਹਦੇ ਵਿੱਚ ਪਰਿਵਾਰਵਾਦੀ ਇਹ ਜਿਹੜੀਆਂ ਤਾਕਤਾਂ, ਉਹਨਾਂ ਨੂੰ ਖਤਮ ਕਰਨ ਦੀ ਜ਼ਰੂਰਤ ਹੈ। ਇਹ ਆਉਣ ਵਾਲਾ ਸਮਾਂ ਦੱਸੇਗਾ।